Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ। ਆਪਣੇ ਵਨਡੇ ਕ੍ਰਿਕਟ ਕਰੀਅਰ ਦੇ ਕਈ ਅਧੂਰੇ ਸੁਪਨਿਆਂ ਨੂੰ ਪਿੱਛੇ ਛੱਡ Pakistan ਕ੍ਰਿਕਟ ਟੀਮ ਦੇ ਦੋ ਦਿੱਗਜਾਂ ਨੇ ਵਨਡੇ ਕ੍ਰਿਕਟ ਨੂੰ ਕਹਿ ਦਿੱਤਾ ਅਲਵਿਦਾ। ਵਰਲਡ ਕੱਪ ਦੋ ਹਜ਼ਾਰ ਪੰਦਰਾਂ ਦੇ ਕੁਆਟਰ ਫਾਈਨਲ ਵਿੱਚ ਆਸਟ੍ਰੇਲੀਆ ਹੱਥੋਂ ਹਾਰਨ ਤੋਂ ਬਾਅਦ ਵਿਸਫੋਟਕ ਬੱਲੇਬਾਜ਼ Shahid ਅਫਰੀਦੀ ਅਤੇ ਕਪਤਾਨ Misbah-ul-Haq ਨੇ ਇੱਕ ਦਿਨੀ ਕ੍ਰਿਕਟ ਤੋਂ ਸੰਨਿਆਸ ਲੈ ਲਿਆ। Misbah-ul-Haq ਫਿਲਹਾਲ ਟੈਸਟ ਕ੍ਰਿਕਟ ਖੇਡਦੇ ਰਹਿਣਗੇ, ਜਦਕਿ ਅਫਰੀਦੀ ਕ੍ਰਿਕਟ ਦੇ ਫਟਾਫਟ ਫਾਰਮੈਟ ਟੀ ਟਵੰਟੀ ਵਿੱਚ ਹੀ ਨਜ਼ਰ ਆਉਣਗੇ। ਚਾਲੀ ਸਾਲਾਂ ਦੇ ਮਿਸਬਾਹ ਨੇ Pakistan ਨੂੰ ਕਈ ਮੁਕਾਬਲੇ ਤਾਂ ਜਿਤਾਏ, ਪਰ ਉਹਨਾਂ ਦਾ ਅਧੂਰਾ ਸੁਪਨਾ ਹੈ ਵਨਡੇ ਕ੍ਰਿਕਟ ਵਿੱਚ ਸੈਂਕੜਾ ਕਰਨਾ। ਆਪਣੇ ਇੱਕ ਸੌ ਬਾਹਠ ਮੈਚਾਂ ਦੇ ਵਨਡੇ ਕਰੀਅਰ ਵਿੱਚ Misbah-ul-Haq ਇੱਕ ਵੀ ਵਾਰ ਸੈਂਚੁਰੀ ਨਹੀਂ ਬਣਾ ਪਾਏ। ਮਿਸਬਾਹ ਹੁਣ ਤੱਕ ਵਨਡੇ ਕ੍ਰਿਕਟ ਵਿੱਚ ਇਕਵੰਜਾ ਸੌ ਬਾਈ ਦੌੜਾਂ ਬਣਾ ਚੁੱਕੇ ਨੇ, ਜਦਕਿ ਬੂਮ ਬੂਮ ਅਫਰੀਦੀ ਸ਼੍ਰੀਲੰਕਾ ਖਿਲਾਫ ਆਪਣੇ ਸੈਂਤੀ ਗੇਂਦਾਂ ਵਿੱਚ ਬਣਾਏ ਸੈਂਕੜੇ ਲਈ ਹਮੇਸ਼ਾ ਯਾਦ ਰੱਖੇ ਜਾਣਗੇ। ਅਫਰੀਦੀ ਨੇ ਆਪਣੇ ਵਨਡੇ ਕਰੀਅਰ ਦੇ ਤਿੰਨ ਸੌ ਅਠਾਨਵੇਂ ਮੁਕਾਬਲਿਆਂ ਵਿੱਚ ਅੱਠ ਹਜ਼ਾਰ ਚੌਂਹਠ ਦੌੜਾਂ ਬਣਾਈਆਂ। ਅਫਰੀਦੀ ਗੇਂਦਬਾਜ਼ੀ ਵਿੱਚ ਵੀ ਘੱਟ ਨਹੀਂ ਸੀ। ਅਫਰੀਦੀ ਨੇ ਆਪਣੇ ਇੱਕ ਦਿਨੀ ਕਰੀਅਰ ਵਿੱਚ ਤਿੰਨ ਸੌ ਪਚਾਨਵੇਂ ਵਿਕਟਾਂ ਝਟਕੀਆਂ। ਮਲਾਲ ਬਸ ਇੱਕ ਗੱਲ ਦਾ ਕਿ ਉਹ ਚਾਰ ਸੌ ਵਿਕਟਾਂ ਦੇ ਅੰਕੜੇ ਤੋਂ ਸਿਰਫ ਪੰਜ ਕਦਮ ਦੂਰ ਰਹਿ ਗਏ। ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.